ਉਹ ਦੋਸਤੋ ਤੁਸੀਂ ਮੇਰੇ ਲਾਗੇ ਜਿਹੜੀ ਟੀਮ ਵੇਖ ਰਹੇ ਹੋ ਤਨਤਨ ਬਾਬਾ ਖੇੜਾ ਜੀ ਸਪੋਰਟਸ ਕਲੱਬ ਦੇ ਸਾਰੇ ਸਾਡੇ ਸਤਿਕਾਰਯੋਗ ਵੀਰਨੇ ਤੇ ਪਿੱਛੇ ਤੁਸੀਂ ਬਿਲਕੁਲ ਨਵੀਆਂ ਜਿਹੜੀਆਂ ਕਾਰਾਂ ਵੇਖ ਰਹੇ ਹੋ ਸਵਿਫਟ ਕਾਰਾਂ ਇਹ 21 ਫਰਵਰੀ ਏ 2026 ਅਮਲੋਹ ਦੇ ਕੱਪ ਤੇ ਜਿਹੜੀਆਂ ਵੈਸਟਾਂ ਦੇ ਲਈ ਦਿੱਤੀਆਂ ਜਾਣਗੀਆਂ ਸੋ ਸਾਰੀ ਟੀਮ ਸਾਡੇ ਨਾਲ ਹੈ ਗੋਲੂ ਟਵਾਣਾ ਜੀ ਨੇ ਸਰਦਾਰ ਜਸਪਾਲ ਸਿੰਘ ਜੀ ਕਹਲੋਂ ਚਮਕੌਰ ਚੌਧਰੀ ਜੀ ਮੁਖ ਪ੍ਰਬੰਧਕ ਨੇ ਸਾਡੇ ਸੰਦੀਪ ਸਾਮਰਾਜੀ ਰਾਫਲ ਖੋਪੜਾ ਜੀ ਔਰ ਸਾਡੇ ਸਾਰੇ ਗੁਰਪ੍ਰੀਤ ਗੁੱਲੀ ਬਾਈ ਜੀ ਬਲਦੇਵ ਬੜੀ ਹੋਈ ਪਿੱਛੇ ਸਾਈਡ ਤੇ ਕਹੜੇ ਨੇ ਅਰਵਿੰਦਰ ਸਿੰਘ ਜੀ ਹਾਂਜੀ ਇੰਗਲੈਂਡ ਅਰਵਿੰਦਰ ਕੁਮਾਰ ਜੀ ਇੰਗਲੈਂਡ ਜੇਲਦਾਰ ਘਰਾੜ ਜੀ ਸਾਰੇ ਸਾਡੇ ਸਤਿਕਾਰਯੋਗ ਵੀਰ ਨਾਲ ਨੇ ਆਪਾਂ ਕਰਦੇ ਆ ਗੱਲਬਾਤ ਵੀ ਕਿਸ ਤਰ੍ਹਾਂ ਦਾ ਰਹਿਣ ਵਾਲਾ ਜਿਹੜਾ ਅਮਲੋਹ ਦਾ ਕਬੱਡੀ ਕੱਪ ਹੈ ਹਾਂਜੀ ਬਾਈ ਸასი ਗੱ ਸੋ ਬਾਈ ਜੀ ਕਿਸ ਤਰ੍ਹਾਂ ਦਾ ਰਹੇਗਾ ਜਿਹੜਾ ਆਪਣਾ ਅਮਲੋ ਦਾ ਕਬੱਡੀ ਕੱਪ ਆਪਾਂ ਨੇ 21 ਫਰਵਰੀ ਨੂੰ ਸਾਡੇ ਵੀਰ ਗਗਨਦੀਪ ਸਿੰਘ ਜੀ ਚੱਡਾ ਉਹਦੀ ਯਾਦ ਦੇ ਵਿੱਚ ਰੱਖਿਆ ਹੈ ਇਹ ਅਮਲੋ ਦੇ ਵਿੱਚ ਹੋ ਰਹੀ ਹੈ 21 ਫਰਵਰੀ ਨੂੰ ਤੇ ਗੈਰੀ ਬਰਿੰਗ ਜੀ ਐਮ ਐਲ اے ਦੇ ਦੇਖਰੇਖ ਦੇ ਵਿੱਚ ਹੋ ਰਿਹਾ ਹੈ ਤੇ ਬਹੁਤ ਵਧੀਆ ਹੋਊਗਾ ਵਧੀਆ 플레이ਰ ਆਉਣਗੇ ਸਾਰਿਆਂ ਦਾ ਸੰਪਰਕ ਹੋ ਗਿਆ 8 ਟੀਮਾਂ ਟੌਪ ਦੀ ਆਉਣਗੀਆਂ ਤੇ ਬੈਸਟਾਂ ਨੂੰ ਸਵਿਫਟਾਂ ਨਵੀਆਂ ਦਿੱਤੀ ਨੇ ਬੈਸਟ ਲੀਡਰ ਨੂੰ ਬੈਸਟ ਜਾਫੀ ਹਾਂਜੀ ਹਾਂਜੀ ਤੇ ਇਨਾਮ ਇਨਾ ਪਹਿਲਾ ਨਾਮ 1.5 ਲੱਖ ਹੈ ਤੇ ਦੂਜਾ 1 ਲੱਖ ਤੇ ਜਿਹੜੇ ਦੇਖਣ ਆਉਣਗੇ ਉਹਨਾਂ ਵਾਸਤੇ ਦੋ ਸਕੂਟਰੀਆਂ ਦੇ ਲੱਕੀ ਕੂਪਨ ਫਰੀ ਦੇ ਜੀ ਜੀ ਅੱਛਾ ਸੋ ਬਾਈ ਜੀ ਜਿਵੇਂ ਇਹ ਤੁਸੀਂ ਕਾਰਾਂ ਰੱਖੀਆਂ ਨੇ ਨਾ ਇਹ ਦੀ ਕੀ ਬਜਾ ਰਹੀ ਹੈ ਬਜਾ ਤਾਂ ਹੀ ਬਸ ਹੀ ਸੀਗਾ ਵੀ ਚਲਦੇ ਵਡੇ ਨਾਮ ਰੱਖਦੇ ਆ ਦੋ ਸਵਿਫਟਰ ਰੱਖਿਆ ਬਾਕੀ ਮਿੱਤਰ ਦੋਸਤ ਕਹਿੰਦੇ ਵੀ ਆਪਾਂ ਵੱਡਾ ਕਰਨਾ ਹੈ ਆਪਣੇ ਜੁਕੇ ਤੋਂ ਨਾ ਰਾਮਪੁਰ ਕੋਪੜਾ ਤੇ ਆਪਣਾ ਸ਼ਾਮਰਾ ਸਰਪੰਚ ਇਹ ਕਹਿੰਦੇ ਵੀ ਵਧੀਆ ਉਹ ਕਰੋ ਤਾਂ ਸਾਡੇ ਸਵਿਫਟਰ ਰੱਖਦੇ ਜੀ ਐ ਸੋ ਟੀਮਾਂ ਬਾਰੇ ਦੱਸ ਸਕਦੇ ਹੋ ਵੀ ਕਿਹੜੀਆਂ-ਕਿਹੜੀਆਂ ਹੋਣਗੀਆਂ ਜੇ ਕਿਹੜੇ ਖਿਡਾਰੀਆਂ ਨਾਲ ਗੱਲ ਹੋਈ ਹੈ ਟੀਮਾਂ ਦਾ ਇਸਪਰਕ ਹੋਇਆ ਹੋਇਆ ਸਾਰਿਆਂ ਦਾ ਤੇ ਉੱਥੇ ਜਿਹੜੇ ਸਪான்ਸਰ ਹੋਣਗੇ ਆਪਣੇ ਉਹਨਾਂ ਦੇ ਨਾਂ ਤੇ ਹੀ ਖੜਨਗੀਆਂ 8 ਟੀਮਾਂ ਟੌਪ ਦੀਆਂ ਜਿੰਨੇ ਅੱਜ ਕੱਲ੍ਹ ਪੰਜਾਬ 'ਚ ਚੱਲ ਰਹੇ ਨੇ ਵਧੀਆ ਪਲੇਅਰ ਟੌਪ ਦੇ ਉਹੀ ਪਲੇਅਰਾਂ ਨਾਲ ਗੱਲ ਹੋਈ ਹੈ ਉਹ ਆਉਣਗੇ ਸਾਰੇ ਐ ਸੋ ਇੱਕ ਬਈ ਇਹ ਜਿਵੇਂ ਤੁਸੀਂ ਦੱਸਿਆ ਵੀ ਦਰਸ਼ਕਾਂ ਦੇ ਵਾਸਤੇ ਜਿਹੜੀਆਂ ਤੁਸੀਂ ਸਕੂਟੀਆਂ ਰੱਖੀਆਂ ਹੋਣੇ ਉਹ ਕਿਸੇ ਸਿਸਟਮ ਦੇ ਨਾਲ ਕਰੋਗੇ ਉਹ ਤਾਂ ਹੀ 쿠ਪਨ ਦਿੱਤੇ ਜਾਣਗੇ ਜਿਹੜੇ 12 ਵਜੇ ਤੋਂ 2 ਵਜੇ ਤੱਕ 2 ਘੰਟਿਆਂ ਦੇ ਵਿੱਚ ਵਿੱਚ ਦੇਵਾਂਗੇ ਜੀ ਵੀ ਜਿਹੜ ਤੇ ਬੰਦੇ ਲਾਏ ਹੋਏ ਨੇ ਸਾਰਿਆਂ ਨੂੰ ਕੱਟ ਕੇ ਬਹਿ ਕੇ ਉਹਨਾਂ ਦੇ ਦਾਂਗੇ ਉਸ ਤੋਂ ਬਾਅਦ ਸੈਮੀ ਫਾਈਨਲ ਤੋਂ ਪਹਿਲਾਂ ਕੱਟ ਦਾਂਗੇ ਦੋਨੇ ਸਕੋਟਰੀਆਂ 12 12 ਤੋਂ 2 ਵਜੇ ਦਾ ਟਾਈਮ ਜਿਹੜਾ ਇਹਦਾ ਕਿਵੇਂ ਫਿਰ ਉਸ ਤੋਂ ਬਾਅਦ ਜਿਆਦਾ ਰਸ਼ ਹੋ ਜੂਗਾ ਕਈ ਨਹੀਂ ਵੀ ਦਿੱਤੀਆਂ ਜਾਣਗੀਆਂ ਇਹ ਉਹ ਹੂੰ ਇਹ ਜਿਆਦਾ ਰਸ਼ ਹੋਗਾ ਇੰਨੇ ਕਿੰਨੇ ਕਨੂੰ ਵੰਡਣਗੇ ਉਹ ਵੀ 12 ਤੋਂ 2 ਦਾ ਤਾਂ ਟਾਈਮ ਰੱਖਿਆ ਵੀ ਜਿਹੜੇ ਆਈ ਜਾਣਗੇ ਉਹਨਾਂ ਨਾਲ ਦੀ ਨਾਲ ਬੈਠੀ ਜਾਣਗੇ ਤੇ ਕੋ ਬੰਦੇ ਕੱਟ ਕੇ ਦਿੱਤੇ ਜਾਣਗੇ ਜਿਵੇਂ ਤੁਸੀਂ ਐਮਐਲਏ ਸਾਹਿਬ ਦੀ ਗੱਲ ਕੀਤੀ ਸੀ ਬੜਿੰਗ ਸਾਹਿਬ ਜੀ ਨੇ ਤੁਹਾਡੇ ਹੋਰ ਵੀ ਕਾਫੀ ਜਿਹੜੇ ਮਿੱਤਰ ਨੇ ਹਨ ਮੰਤਰੀ ਸਾਹਿਬਾਨ ਨੇ ਐਮਐਲਏ ਸਾਹਿਬ ਪਹੁੰਚਣਗੇ ਤੇ ਉਹਨਾਂ ਬਾਰੇ ਵੀ ਤੁਸੀਂ ਦੱਸ ਸਕਦੇ ਹੋ ਸਰਦਾਰ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ ਉਹ ਵੀ ਆਉਣਗੇ ਜੀ ਉਹਨਾਂ ਨਾਲ ਵੀ ਗੱਲ ਹੋਈ ਹੈ ਉਹ ਵੀ ਕਹਿੰਦੇ ਅਸੀਂ ਟੂਰਨਾਮੈਂਟ ਤੇ ਪਹੁੰਚਾਂਗੇ ਜਿਹੜਾ ਗਗਨਦੀਪ ਚੱਡਾਈ ਉਹ ਸੂਬਾ ਸਕੱਤਰ ਹੁੰਦਾ ਸੀਗਾ ਅਚਾਨਕ ਉਹਦੀ ਡੈਥ ਹੋਣ ਕਰਨਾ ਆਪਣਾ ਬਿੱਤਰ ਵੀ ਸੀਗਾ ਉਹਦੀ ਜਾਂਚ ਚੂਰਾਬੜ ਕਰਾਉਂਦੇ ਆ ਜੀ ਇਸ ਸਾਲ ਅਸੀਂ ਵਲੋਗ ਕਰਾ ਰਹੇ ਹਾਂ ਪਹਿਲਾਂ ਦੋ ਵਾਰ ਆਰਾਮਪੁਰ ਗੁਜਰਾਣਾ ਛੰਨਾ ਕਰਾਉਂਦੇ ਇਹ ਵੈਸੀ ਕਰਵਾਈ ਉਥੇ ਪਹਿਲਾਂ ਪਹਿਲੇ ਇੱਥੇ ਕਹਿੰਦੀ ਸੀਗੇ ਵੀ ਉਸ ਤੋਂ ਬਾਅਦ ਇਹ ਹੋਇਆ ਕਿ ਚਲੋ ਉੱਥੇ ਕਰਵਾ ਦਿੰਦੇ ਹਾਂ ਜੀ ਵੈਸੀ ਹੀ ਕਰਵਾਇਆ ਜੀ ਯਾਰ ਮਿੱਤਰ ਸੀਗਾ ਗੈਰੀ ਵੜਾਂਗੇ ਉਹ ਕਹਿੰਦਾ ਵੀ ਆਪਾਂ ਇਰੇ ਕਰਾ ਦਈਏ ਅੱਜ ਕਿਵੇਂ ਕਹਿੰਦਾ ਇੱਥੇ ਕਰਾ ਦਿੰਦੇ ਇੱਕੋ ਹੀ ਗੱਲ ਹੈ ਹਰਪਾਲ ਜੀ ਮੈਂ ਕਹਿੰਦਾ ਵੀ ਪਹਿਲਾਂ ਇੱਥੇ ਕਰਾ ਦਿਓ ਉਹ ਹੁਣ ਉੱਥੇ ਕਰਾਇਆ ਤਾਂ ਵੀ ਕੋਈ ਕੋਈ ਨਹੀਂ ਗਈ ਤੇ ਪ੍ਰਮੋਟਰ ਵੀਰ ਨੇ ਜਿਹੜੇ ਤੁਹਾਡੇ ਨਾਲ ਕਿਉਂਕਿ ਐਨ ਆਰ ਆਈ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਵੀ ਆਪਣੇ ਪੰਜਾਬ ਦੇ ਵਿੱਚ ਮੇਲੇ ਹੁੰਦੇ ਆ ਕਿਹੜੇ ਕਿਹੜੇ ਭਰਾ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ ਆਪਣੇ ਯੂਕੇ ਤੋਂ ਨਹੀਂ ਸਾਰੇ ਤੇ ਕ ਬਾਕੀ ਕੈਨੇਡਾ ਤੋਂ ਨੇ ਜੀ 2-3 ਮਿੰਟ ਦੇ ਆਪਣੇ ਬਾਕੀ ਉੱਥੋਂ ਦੇ ਜਿੰਨੇ ਵੀ ਸਰਪੰਚ ਬਲੱਗ ਸੰਪਤੀ ਮੈਂਬਰ ਉਹਨਾਂ ਦਾ ਵੀ ਬਹੁਤ ਸਾਥ ਹੈ ਜੀ ਐ ਸੋ ਇੱਕ ਆਪਾਂ ਗੱਲ ਕਰੀਏ ਬਈ ਜੀ ਜਿਵੇਂ ਤੁਸੀਂ ਇਹ ਕਾਰਾਂ ਦੇ ਰਹੇ ਹੋ ਬੈਸਟਾਂ ਦੇ ਲਈ ਇਹ ਸੋਡੇ ਕਲੱਬ ਦੇ ਵੱਲੋਂ ਨਹੀਂ ਕਹੇ ਇਹਦੇ ਵੀ ਕੋਈ ਮੇਨ ਸਪான்ਸਰ ਨਹੀਂ ਨੀ ਇਹ ਆਪਣੇ ਮਿੱਤਰਾਂ ਦੋਸਤਾਂ ਦੇ ਇਕੱਠੇ ਕਰਕੇ ਇਹ ਉਹ ਕੀਤਾ ਜੀ ਇੱਕ ਮਿੱਤਰ ਹੈ ਸਾਡਾ ਵੈਸੇ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਮੈਂ ਉਹ ਇੱਕ ਉਹਦੇ ਵੱਲੋਂ ਆਈ ਇਹ ਉਹਨੇ ਕਹਿੰਦਾ ਵੀ ਮੇਰਾ ਨਾਮ ਨਾ ਆਵੇ ਇੱਕ ਗੱਡੀ ਦੇ ਪੈਸੇ ਉਹਨੂੰ ਦਿੱਤੇ ਨੇ ਕਿਆ ਬਾਤ ਹੈ ਭਾਈ ਇਹ ਬਹੁਤ ਵੱਡੀ ਗੱਲ ਹੈ ਨਹੀਂ ਤਾਂ ਨਾ ਉੱਥੇ ਮੇਰੇ ਵਰਗਾ ਦੇ ਕੇ 500 ਰੁਪਏ ਕਹਿੰਦਾ ਭਾਈ ਬਾਰੀ-ਬਾਰੀ ਬੁਲੀ ਆਈ ਇਦਾਂ ਦੇ ਵੀ ਲੋਕ ਹੈਗੇ ਆ ਜਿਹੜੇ ਕਰਦੇ ਬਹੁਤ ਕੁਛ ਹੈ ਪਰ ਉਹ ਅੱਗੇ ਨਹੀਂ ਆਉਂਦੇ ਹੁੰਦੇ ਨਾ ਨਹੀਂ ਆਪਣਾ ਸ਼ੋਅ ਕਰ ਦਿੰਦੇ ਇਹ ਬਹੁਤ ਵੱਡੀ ਗੱਲ ਹੈ ਭਈਆ ਆਏ ਆਏ ਬਸ ਉਹ ਕਹਿੰਦਾ ਮੇਰਾ ਨਾਮ ਆਵੇ ਫਿਰ ਮੈਂ ਗੱਡੀ ਦੋਵਾਂ ਦੀ ਮੈਂ ਗੱਡੀ ਦਿੰਦਾ ਸੀ ਕਿਹੜਾ ਕੀਆ ਬਾਤ ਹੈ ਇਦਾਂ ਦੇ ਲੈ ਵੀ ਭਰਾਵਾ ਜੇ ਵੀਡੀਓ ਦੇਖ ਰਹੇ ਆ ਤੁਹਾਡੇ ਵਰਗੇ ਬੰਦੇ ਹੋਣੇ ਚਾਹੀਦੇ ਹੈ ਵੈਸੇ ਜ਼ਰੂਰੀ ਵੀ ਹੈ ਨਾਂ ਬਣਾਉਣਾ ਨਾ ਬੋਲਣਾ ਬਣਦਾ ਕਿਉਂਕਿ ਜਿਹੜਾ ਬੰਦਾ ਕਬੱਡੀ ਦੇ ਵਿੱਚ ਬਹੁਤ ਸਾਰੇ ਇੱਕ ਸ਼ਿਕਵਾ ਲੋਕ ਕਰ ਵੀ ਪ੍ਰੋਮੋਟਰਾਂ ਦਾ ਨਾਮ ਕਿਉਂਕਿ ਜਿਹੜੀ ਐ ਏਡੀ ਵੱਡੀ ਰੌਣਕ ਲੱਗਦੀ ਹੈ ਇਹ ਪ੍ਰੋਮੋਟਰਾਂ ਕਰਕੇ ਲੱਗਦੀ ਹੈ ਉਹਨਾਂ ਦਾ ਨਾਮ ਲੈਣਾ ਉਹਨਾਂ ਦੀ ਐਡ ਕਰਨੀ ਬਣਦੀ ਹੈ ਆ ਜਿਹੜਾ ਜਿਹਦਾ ਸੰਬੰਧ ਹੀ ਨਹੀਂ ਹੁੰਦਾ ਨਾਲ ਜਾਂ ਕਿਤੇ ਹੋਰ ਬੈਠੇ ਹੁੰਦੇ ਨੇ ਉਹਨਾਂ ਦਾ ਨਾਮ ਲੈਣਾ ਕਿਤੇ ਨਾ ਕਿਤੇ ਉਹ ਉਹ ਗਲਤ ਹੁੰਦਾ ਸੋ ਧੰਨਵਾਦ ਬਾਈ ਤੁਹਾਡਾ ਹਾਂਜੀ ਇਹ ਸਾਡੇ ਭਾਈ ਸੰਦੀਪ ਸਾਮਰਾਜੀ ਸਰਪੰਚ ਸਾਹਿਬ ਨੇ ਮੁੱਖ ਪ੍ਰਬੰਧਕ ਵੀ ਨੇ ਜਿਹੜੇ ਮੀਰੀ ਪੀਰੀ ਸਪੋਰਟਸ ਕਲੱਬ ਦੇਦਣਾ ਦੇ ਆਪਾਂ ਦੇਖਦੀਆਂ ਕਦੇ ਇੱਕ ਮਹੀਨਾ ਤੇ ਕਦੇ 18 ਹੇ ਵਾਰੀ ਵਾਰੀ ਅਗਲੇ ਟਾਈਮ ਦੇ ਵਿੱਚ ਆਪਾਂ ਉਹ ਵੀ ਦੇਖਾਂਗੇ ਪਰ ਅੱਜ ਗੱਲ ਕਰਦੇ ਹਾਂ ਹੋਰ ਕੀ ਰੱਖਿਆ ਬਾਈ ਜੀ ਵਿਸ਼ੇਸ਼ ਤੌਰ ਤੇ ਆਪਾਂ ਦੇਖਿਆ ਜਾਵੇ ਕਬੱਡੀ ਦੇ ਨਾਲ ਨਾਲ ਦਰਸ਼ਕਾਂ ਦੇ ਲਈ ਧਰਮਾ ਜੀ ਸਭ ਤੋਂ ਪਹਿਲਾਂ ਉਹ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਰੰਗ ਪੰਜਾਬ ਦੇ ਚੈਨਲ ਜੋ ਕਬੱਡੀ ਨੂੰ ਪੂਰੇ ਪੰਜਾਬ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਵਰਪੁਲਤ ਕਰਦੇ ਹੋਣਾ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਰਹੀ ਗੱਲ ਟੂਰਨਾਮੈਂਟ ਦੀ ਚਮਕੌਰ ਵੀਰੇ ਨੇ ਸਾਰਾ ਕੁਝ ਤੁਹਾਨੂੰ ਜਾਣਕਾਰੀ ਦਿੱਤੀ ਜਿਹੜੀ ਸਕੂਟਰੀਆਂ ਨੇ ਉਹ ਅਸੀਂ ਸਾਡਾ ਇੱਕ ਰੀਜਨ ਹੋਰ ਵੀ ਥੀ ਦਰਸ਼ਕ ਬਹੁਤ ਦੂਰ ਦੂਰ ਆਉਂਦੇ ਨੇ ਹਰਿਆਣਾ ਪੰਜਾਬ ਰਾਜਸਥਾਨ ਅਸੀਂ ਚਾਹੁੰਦੇ ਆ ਵੀ ਦਰਸ਼ਕ ਵੀ ਕੋਈ ਨਾ ਕੋਈ ਤਰ੍ਹਾਂ ਉਹ ਜਿੱਤ ਕੇ ਜਾਵੇ ਜਿਵੇਂ ਨਾ ਘਰ ਦੇ ਕਹਿੰਦੇ ਐਡੀ ਦੂਰ ਕੀ ਦੇਖਣ ਜਾਊਗਾ ਇੱਥੇ ਲਾਈਵ ਦੇਖ ਲਓ ਅਸੀਂ ਕਹਿੰਦੇ ਵੀ ਕੋਈ ਪਲੇਅਰ ਜਿੱਤ ਕੇ ਜਾ ਰਿਹਾ ਕਿਤੇ ਨਾ ਕਿਤੇ ਕੋਈ ਸਕੂਟਰੀ ਵੀ ਜਿੱਤ ਕੇ ਜਾਵੇ ਉਹਨੂੰ ਵੀ ਮਾਣ ਹੋਵੇ ਵੀ ਚਲੋ ਆਪਾਂ ਮਲੋ ਤੋਂ ਇੱਕ ਸਕੂਟਰੀ ਲੈ ਕੇ ਆਏ ਆ ਜਿਹੜੇ ਘਰ ਦੇ ਕਹਿੰਦੇ ਨੇ ਵੀ ਤਾਂ ਨਹੀਂ ਜਾਣਾ ਅੱਧੀ ਰਾਤ ਘਰੇ ਬਣੇ ਕਹਿੰਦਾ ਉਹ ਘਰੇ ਕਹਿਣ ਕੇ ਤੂੰ ਭੱਗ ਜਾ ਕੀ ਲੈ ਕੇ ਆਏ ਆ ਉਹ ਦੱਸੂਗਾ ਜਾ ਕੇ ਕੋਈ ਦੇਖੋ ਦੋ ਨੇ ਤਾਂ ਦੇਣੀ ਦੇਣੀ ਹੈ ਉਹ ਕਹੂਗਾ ਵੀ ਅਸੀਂ ਸਕੂਟਰੀ ਲੈ ਕੇ ਆਏ ਆ ਦੇਖਣ ਦਾ ਸਾਡਾ ਮੁੱਲ ਪਿਆ ਨੀ ਹੁੰਦਾ ਵੀ ਹੈ ਫਿਰ ਤਾਂ ਕਹਿਣਗੇ ਤੂੰ ਵਗ ਜਾ ਕੀ ਪਤਾ ਤੇਰੇ ਨੰਬਰ ਲੱਗ ਜੇ ਦੇਖੋ ਮਾਂ ਖੇਡ ਕਬੱਡੀ ਹੈ ਉਹਨੇ ਪੰਜਾਬ ਦੇ ਜਿਹਨੇ ਵੀ ਮਿਹਨਤ ਕੀਤੀ ਹੈ ਹਰ ਇੱਕ ਦਾ ਮੁੱਲ ਪਾਇਆ ਜਾਂ ਕੋਈ ਕਮੈਂਟਰ ਹੈ ਜਾਂ ਕੋਈ ਰੈਫਰੀ ਹੈ ਬਿਲਕੁਲ ਜਾਂ ਉਜਾਲਾ ਸਾਉਂਡ ਵਾਲਾ ਰੈਫਰੀ ਹੈ ਪੇਜ ਵਾਲਾ ਮਾਂ ਖੇਡ ਕਬੱਡੀ ਨੇ ਸਭ ਦਾ ਮੁੱਲ ਪਾਇਆ ਹਾਂਜੀ ਹਾਂਜੀ ਤੇ ਇਸ ਤੋਂ ਇਲਾਵਾ ਬਾਈ ਜੀ ਜਿਵੇਂ ਆਪਾਂ ਗੱਲ ਕਰ ਰਹੀ ਸੀ ਸਿੰਗਰ ਕਿਹੜੇ ਕਿੜਿਆਰੇ ਸਿੰਗਰ ਬੀਬਾ ਗੁਲਸ਼ਨ ਤੇ ਆਪਣਾ ਬਲਕਾਰਨ ਅਨਖੀਲਾ ਜੀ ਉਹਨਾਂ ਦਾ ਰਾਤ ਨੂੰ ਖਾੜਾ ਲੱਗਣਾ ਹੈ 8 ਵਜੇ ਸ਼ੁਰੂ ਕਰਦੇ ਨੇ 2 ਘੰਟੇ ਉਹ ਵੀ ਚਲੋ ਰੰਗ ਰੰਗ ਪ੍ਰੋਗਰਾਮ ਹੋਣਾ ਚਾਹੀਦਾ ਹੈ ਪੰਜਾਬ ਦੇ ਮੇਲਿਆਂ ਦੇ ਵਿੱਚ ਸਾਰੇ ਰੰਗ ਹੋਣੇ ਚਾਹੀਦੇ ਨੇ ਸਾਰੇ ਰੰਗ ਹੋਣੇ ਚਾਹੀਦੇ ਨੇ ਇਹ ਸੱਬੇਚਾਰਕ ਮੇਲਾ ਹੋ ਗਿਆ ਇਹ ਪੰਜਾਬ ਨਾਲ ਜੁੜਿਆ ਹੋਇਆ ਹੈ ਹਨੀ ਪੰਜਾਬ ਦੀ ਮਾਖੇੜ ਕਬੱਡੀ ਹੈ ਗਰਾਉਂਡ ਨਾਲ ਜੁੜਿਆ ਹੈ ਤਾਂ ਉਹਦੇ ਜਿੱਥੇ ਨੱਕ ਦੇ ਕਬੱਡੀ ਨਾਲ ਕੁਝ ਕੁ ਲੋਕ ਆਸ ਰੱਖਦੇ ਨੇ ਵੀ ਕਿਤੇ ਨਾ ਕਿਤੇ ਚਲੋ ਮਾੜਾ-ਬਾੜਾ ਠੋਕੇ ਵੀ ਠੋਕੇ ਵੀ ਲਾਇਆ ਹੈ ਇਹ ਰਾਤ ਨੂੰ ਬਿਲਕੁਲ ਭਾਈ ਅੱਛਾ ਇਹਦੇ ਨਾਲ ਇੱਕ ਇਹ ਵੀ ਹੈ ਭਾਈ ਵੱਡੀ ਗੱਲ ਹੈ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਕਬੱਡੀ ਦੇ ਵਿੱਚ ਟਾਈਮਿੰਗ ਦੀ ਇਹਦਾ ਕਿਸ ਤਰ੍ਹਾਂ ਕੀਤਾ ਹੋਇਆ ਤੁਸੀਂ ਟੀਮਾਂ ਨਾਲ ਵੀ ਕਿਉਂਕਿ ਆਹੜਾ ਵੀ ਲਾਉਣਾ ਹੈ ਤੇ ਹੁਣ ਪ੍ਰਸ਼ ਦੇਖੋ ਪਿਛਲੇ ਸਮੇਂ ਚ ਕੁਛ ਨਾ ਕਬੱਡੀ ਦੇ ਮਾੜੇ ਹਾਲਾਤ ਆਈ ਦੀ ਚਲੋ ਬਾਬਾ ਨਾਨਕ ਕਹਿੰਦੇ ਅਸੀਂ ਵੀ ਭਲੀ ਕਰੀ ਭਲੀ ਕਰੇ ਹਨਾ ਤੇ ਹੁਣ 7:00 ਵਜੇ ਫਾਈਨਲ ਕਰ ਦੇਣਾ ਸਾਰੀ ਟੀਮਾਂ ਨੂੰ 12:00 ਵਜੇ ਟਾਈਮ ਦਿੱਤਾ ਹੋਇਆ ਪਹਿਲਾ ਮੈਚ 12:00 ਵਜੇ ਸਾਡੇ ਆਲ ਓਪਨ ਦਾ ਚਲਾ ਦੇਣਾ ਤੇ 7:00 ਵਜੇ ਫਾਈਨਲ ਕਰ ਦੇਣਾ ਸੋ ਜਾਨਕੀ ਕੋਸ਼ ਇਹ ਵੀ 6:00 ਵਜੇ ਕਰੀਏ ਸੀ ਪਰ ਥੋੜਾ ਜਿਹਾ ਰੈਸਟ ਹੋ ਜਾਂਦੀ ਹੈ ਪਲੇਅਰਾਂ ਦੇ ਮੈਚ ਹੁੰਦੇ ਨੇ ਫਾਈਨਲ ਤੇ ਜਿਵੇਂ ਥੋੜਾ ਜਿਹਾ ਰੈਸਟ ਚਾਹੀਦਾ ਦੋ ਟੀਮਾਂ ਨੂੰ 7:00 ਵਜੇ ਸਾਡਾ ਫਾਈਨਲ ਹੋ ਜਾਣਾ ਹੈ ਜੀ ਜੀ ਸੋ ਬੜ ਬਹੁਤ ਧੰਨਵਾਦ ਬਾਈ ਥੈਂਕ ਯੂ ਬਰਾ ਥੈਂਕ ਯੂ ਬਾਬਾ ਜੀ ਤੁਹਾਡੇ ਬਹੁਤ ਹੀ ਸਤਿਕਾਰਯੋਗ ਨੇ ਮਾਮਾ ਜੀ ਸਰਦਾਰ ਜਸਪਾਲ ਸਿੰਘ ਜੀ ਕਾਲੋਂ ਸਾਹਿਬ ਹਾਂਜੀ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜਣੋ ਥੈਂਕ ਯੂ ਜੀ ਰੀ ਰੀ ਐਪਰੀਸ਼ੀਏਟ ਤੁਹਾਡੇ ਚੈਨਲ ਦਾ ਕਿ ਤੁਸੀਂ ਕਵਰ ਕਰ ਰਹੇ ਹੋ ਇਸ ਕਮੇਡੀ ਮੈਚ ਨੂੰ ਅਸਤੇ ਵੱਡੀ ਬਹੁਤ ਐਕਸਾਈਟਮੈਂਟ ਹੈ ਕਿ ਮੈਂ ਸਪੈਸ ਸਿੰਗਲੀ ਕੈਂਡੀਡੇਟ ਤੋਂ ਆਇਆ ਇਹਨੂੰ ਦੇਖਣ ਲਈ ਔਰ ਲਾਸਟ ਇਅਰ ਵੀ ਮੈਂ 26 ਜਨਵਰੀ ਨੂੰ ਆਇਆ ਸੀ ਸੋ ਆਮ ਬੀ ਰੀਲੀ ਐਕਸਾਈਟਡ ਟੂ ਸੀ ਦਿਸ ਮੈਚ ਐਂਡ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਦਾਂ ਦੀਆਂ ਜਿਹੜੀਆਂ ਗੇਮਸ ਨੇ ਆਪਣੇ ਵੀਰ ਸਾਡੀ ਟੀਮੇਂ ਸਾਡੇ ਕਰਾਉਂਦੇ ਨੇ ਥੈਂਕ ਯੂ ਵੈਰੀ ਮਚ ਫੋਰ 댓 ਧੰਨਵਾਦ ਜੀ ਤੁਹਾਡਾ ਵੀ ਬਹੁਤ ਥੈਂਕ ਯੂ